ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Punjab ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਸ ਦੀ ਸਰਕਾਰ ਬਣੇਗੀ, ਕੌਣ ਮੁੱਖ ਮੰਤਰੀ ਹੋਵੇਗਾ ਪੰਜਾਬ ਦਾ, ਜੋ ਕਿ ਅੱਜ ਤੋਂ ਹੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਕਾਂਗਰਸ ਪਾਰਟੀ ਵੱਲੋਂ ਵੀ, ਬੀਜੇਪੀ ਵੱਲੋਂ ਵੀ ਤੇ ਅਕਾਲੀ ਦਲ ਵੱਲੋਂ ਵੀ। ਕਾਂਗਰਸ ਪਾਰਟੀ ਦਾਅਵਾ ਜਤਾ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਸਰਕਾਰ ਬਣੇਗੀ। ਦੂਸਰੇ ਪਾਸੇ ਨਵੀਂ ਬਣੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ, ਜੋ ਕਿ ਉਹਨਾਂ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹੜੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਨੇ, ਉਹਨਾਂ ਦੇ ਵੱਲੋਂ ਵੀ ਇਹੀ ਦਾਅਵਾ ਜਤਾਇਆ ਜਾ ਰਿਹਾ ਕਿ ਸੱਤਰ ਸੀਟਾਂ ਦੋ ਹਜ਼ਾਰ ਸਤਾਈ ਵਿੱਚ ਜੋ ਅਕਾਲੀ ਦਲ ਵਾਰਸ ਪੰਜਾਬ ਦਾ ਜਿੱਤੇਗਾ ਤੇ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਬਣੇਗਾ। ਚਰਚਾਵਾਂ ਬਹੁਤ ਹੀ ਨੇ। ਜੇਕਰ ਮਾਝੇ ਵਾਲੇ ਪਾਸੇ ਨੂੰ ਗੱਲ ਕਰ ਦਈਏ ਤਾਂ ਮਾਝੇ ਵਾਲੇ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਉਣ ਦੀ ਗੱਲ ਕਰਦੇ ਨੇ। ਮਾਲਵੇ ਦਾ ਅੱਧਾ ਹਿੱਸਾ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਉਣ ਦੀ ਗੱਲ ਕਰਦਾ ਹੈ। ਮਾਲਵੇ ਦਾ ਅੱਧਾ ਹਿੱਸਾ ਕਾਂਗਰਸ ਪਾਰਟੀ ਨਾਲ ਖੜ੍ਹਾ ਹੈ। ਲੇਕਿਨ ਦੁਆਬੇ ਵਾਲੇ ਜਿਹੜੇ ਨੇ ਉਹ ਇਸ ਰੌ ਵਿੱਚ ਨਹੀਂ। ਰਾਜਨੀਤੀ ਬਹੁਤ ਘੱਟ ਹੈ ਦੁਆਬੇ ਦੇ ਵਿੱਚ, ਕਿਉਂਕਿ ਦੁਆਬੇ ਦੇ ਲੋਕ ਪੜ੍ਹੇ ਲਿਖੇ ਹੋਣ ਦੇ ਨਾਤੇ ਉਹ ਪੰਜਾਬ ਦੇ ਵਿੱਚ ਉਹਨਾਂ ਦਾ ਇੰਟਰਸਟ ਹੀ ਨਹੀਂ, ਉਹ ਸਾਰੇ ਕੈਨੇਡਾ, ਅਮਰੀਕਾ ਨੂੰ ਬਾਹਰ ਜਾਣ 'ਚ ਲੱਗੇ ਹੋਏ ਨੇ। ਮਾਝਾ ਅਤੇ ਮਾਲਵਾ ਦੋਨੋਂ ਮਿਲ ਕੇ ਪੰਜਾਬ ਵਿੱਚ ਸਰਕਾਰ ਲਿਆਉਂਦੇ ਨੇ। ਪੰਜਾਬ ਦੇ ਵਿੱਚ ਜੋ ਅੱਜ ਦਾ ਮਾਹੌਲ ਹੈ, ਆਮ ਆਦਮੀ ਪਾਰਟੀ ਜਿਸ ਤਰ੍ਹਾਂ ਲੋਕਾਂ ਨਾਲ ਵਾਅਦੇ ਕਰਕੇ ਆਈ ਸੀ, ਉਹਨਾਂ ਵਾਅਦਿਆਂ ਦੇ ਉੱਪਰ ਖਰੀ ਨਾ ਉਤਰਨ ਕਰਕੇ ਕਿਤੇ ਨਾ ਕਿਤੇ ਲੋਕਾਂ ਦਾ ਮੂੰਹ ਭੰਗ ਹੋਇਆ ਹੈ। ਪਰ ਮੁੱਖ ਮੰਤਰੀ ਭਗਵੰਤ ਮਾਨ ਜੋ ਪੰਜਾਬ ਲਈ ਹਰ ਰੋਜ਼ ਕੁਝ ਨਾ ਕੁਝ ਨਵਾਂ ਐਲਾਨ ਕਰਦੇ ਨੇ, ਪੰਜਾਬ ਦੇ ਵਿੱਚ ਪੰਜਾਬ ਸਿਰ ਕਰਜ਼ਾ ਚੜ੍ਹਿਆ ਹੋਇਆ, ਜਿਸ ਕਾਰਨ ਪੰਜਾਬ ਦੀਆਂ ਲੋਕ ਭਲਾਈ ਸਕੀਮਾਂ ਉਹ ਰੁਕ ਜਾਂਦੀਆਂ ਨੇ, ਪੰਜਾਬ ਦੇ ਵਿਕਾਸ ਰੁਕੇ ਹੋਏ ਨੇ, ਸੜਕਾਂ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਵਿਕਾਸ ਨਹੀਂ ਹੋਏ ਜੋ ਨਜ਼ਰ ਆਉਣੇ ਚਾਹੀਦੇ ਨੇ, ਉਹ ਵਿਕਾਸ ਜੋ ਕਾਂਗਰਸ ਸਰਕਾਰ ਨੇ ਪਿੱਛੇ ਕੀਤੇ ਨੇ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਪਾਰਕਾਂ ਬਣੀਆਂ, ਪਿੰਡਾਂ ਦੇ ਵਿੱਚ ਸੱਥਾਂ ਬਣੀਆਂ ਜਾਂ ਸ਼ਹਿਰਾਂ ਦੇ ਵਿੱਚ ਪਾਰਕਾਂ ਬਣਾ ਦਿੱਤੀਆਂ ਗਈਆਂ, ਉਸ ਤਰ੍ਹਾਂ ਦਾ ਕੁਝ ਵੀ ਨਜ਼ਰ ਨਹੀਂ ਆਇਆ ਇਹਨਾਂ ਤਿੰਨਾਂ ਚਾਰਾਂ ਸਾਲਾਂ ਦੇ ਵਿੱਚ, ਜਿਸ ਨੂੰ ਲੈ ਕੇ ਲੋਕ ਹੁਣ ਆਮ ਆਦਮੀ ਪਾਰਟੀ ਨੂੰ ਚਲਦਾ ਕਰਨ ਵਾਸਤੇ ਵੀ ਗੱਲਾਂ ਕਰ ਰਹੇ ਨੇ। ਲੇਕਿਨ ਸਮੇਂ ਦੇ ਨਾਲ ਨਾਲ ਕੁਝ ਵੀ ਹੋ ਸਕਦਾ ਹੈ। ਜਿਵੇਂ ਆਮ ਆਦਮੀ ਪਾਰਟੀ ਦੀਆਂ ਬਾਨਵੇਂ ਸੀਟਾਂ ਜਿੱਤੀਆਂ ਨੇ, ਜੇਕਰ ਆਪਾਂ ਗੱਲ ਕਰੀਏ ਬਾਨਵੇਂ ਤੋਂ ਚਾਲੀ ਘੱਟ ਵੀ ਜਾਂਦੇ ਨੇ ਤਾਂ ਫਿਰ ਵੀ ਪੰਜਾਹ ਐਮ ਐਲ ਏ ਆਮ ਆਦਮੀ ਪਾਰਟੀ ਦੇ ਜਿੱਤ ਸਕਦੇ ਨੇ।
ਤੇ ਪੰਜਾਹ ਐਮਐਲਏ ਆਮ ਆਦਮੀ ਪਾਰਟੀ ਜਿਤਾਉਂਦੀ ਏ, ਤਾਂ ਫਿਰ ਆਮ ਆਦਮੀ ਪਾਰਟੀ ਵੀ ਸਰਕਾਰ ਬਣਾਉਣ ਦੇ ਰੌ ਵਿੱਚ ਨਜ਼ਰ ਆ ਰਹੀ ਏ। ਬੀਜੇਪੀ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ। ਬੀਜੇਪੀ ਨੇ ਆਪਣੇ ਲੋਕ ਸਭਾ ਚੋਣਾਂ ਦੇ ਵਿੱਚ ਵੋਟ ਸ਼ੇਅਰ ਬਹੁਤ ਵਧਾਇਆ। ਬੀਜੇਪੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ, ਜਿਹੜੇ ਕਾਂਗਰਸ ਦੇ ਵਿੱਚ ਲੰਬਾ ਸਮਾਂ ਰਹੇ ਨੇ, ਉਹਨਾਂ ਦੇ ਕੋਲ ਤਜਰਬਾ ਵੀ ਏ, ਉਹਨਾਂ ਦੇ ਕੋਲ ਲੋਕਾਂ ਦੀ ਨਬਜ਼ ਪਛਾਣਨ ਦੀ ਗੱਲ ਕਰਦੇ ਨੇ, ਉਹ ਲੋਕਾਂ ਨੂੰ ਜਿਹੜਾ ਪਛਾਣ ਵੀ ਸਕਦੇ ਨੇ ਵੀ ਲੋਕਾਂ ਦੀ ਆਵਾਜ਼ ਕੀ ਹੈ, ਲੋਕਾਂ ਦੀ ਹਵਾ ਕੀ ਹੈ। ਉਸੇ ਬੇਸ 'ਤੇ ਜੇ ਗੱਲ ਕੀਤੀ ਜਾਏ, ਬੀਜੇਪੀ ਵੀ ਘੱਟੋ ਘੱਟ ਤੀਹ ਤੋਂ ਪੈਂਤੀ ਐਮਐਲਏ ਆਪਣੇ ਜਿਤਾ ਸਕਦੀ ਹੈ। ਕਾਂਗਰਸ ਪਾਰਟੀ ਜਿਹੜਾ ਕਿ ਅੱਜ ਦੀ ਸਥਿਤੀ ਦੇ ਵਿੱਚ ਬਹੁਤ ਵੱਡਾ ਦਾਅਵਾ ਕਰ ਰਹੀ ਹੈ, ਪਰ ਕਾਂਗਰਸ ਪਾਰਟੀ ਦੇ ਜਿਹੜੇ ਇਹੀ ਲੀਡਰ ਨੇ, ਜਿਹੜੇ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਪੰਜਾਬ ਦੇ ਵਿੱਚ ਖੂਬ ਲੁੱਟ ਮਚਾਈ, ਹਰੇਕ ਡਿਪਾਰਟਮੈਂਟ ਦੇ ਵਿੱਚ ਭ੍ਰਿਸ਼ਟਾਚਾਰ ਦੇ ਵਿੱਚ ਇਹਨਾਂ ਨੇ ਮੋਹਰੀ ਹੋ ਕੇ ਲੁੱਟਿਆ। ਜੇਕਰ ਇਹਨਾਂ ਦੇ ਹੱਥੀਂ ਕਮਾਂਡ ਰਹਿੰਦੀ ਏ ਤਾਂ ਫਿਰ ਪੰਜਾਬ ਵਿੱਚ ਕਾਂਗਰਸ ਦੀ ਹਾਲਾਤ ਜਿਹੜੇ ਨੇ ਉਹ ਪਹਿਲਾਂ ਨਾਲੋਂ ਬਦਤਰ ਹੋਣਗੇ। ਜੇ ਕਿਸੇ ਇਮਾਨਦਾਰ ਲੀਡਰ ਦੇ ਹੱਥ ਕਮਾਨ ਆਉਂਦੀ ਏ ਤੇ ਚੰਗੇ ਛਵੀ ਵਾਲੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ, ਇਮਾਨਦਾਰ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਜਿਹੜਾ ਕਿ ਪੰਜਾਬ ਦੀ ਲੁੱਟ ਛੱਡ ਕੇ, ਆਪਣੇ ਨਿੱਜੀ ਫਾਇਦੇ ਛੱਡ ਕੇ ਜੇ ਪੰਜਾਬ ਲਈ ਸੋਚਣ, ਤਾਂ ਫਿਰ ਕਾਂਗਰਸ ਪਾਰਟੀ ਵੀ ਸੱਤਾ ਦੇ ਵਿੱਚ ਆ ਸਕਦੀ ਹੈ। ਲੇਕਿਨ ਅੱਜ ਦੀ ਸਥਿਤੀ ਵਿੱਚ ਕਾਂਗਰਸ ਪਾਰਟੀ ਦਾ ਸੱਤਾ ਵਿੱਚ ਆਉਣਾ ਨਾਮੁਮਕਿਨ ਹੈ, ਕਿਉਂਕਿ ਜਿਹੜੇ ਲੀਡਰ ਨੇ ਉਹਨਾਂ ਦੇ ਉੱਪਰ ਵੱਡੇ ਟੈਗ ਲੱਗੇ ਹੋਏ ਨੇ ਭ੍ਰਿਸ਼ਟਾਚਾਰ ਦੇ, ਕਾਂਗਰਸ ਪਾਰਟੀ ਵਿੱਚ ਜਿਹੜੇ ਇਸ ਟਾਈਮ ਮੌਜੂਦਾ ਬੈਠੇ ਨੇ। ਜੇਕਰ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਤਾਂ ਲੋਕ ਫਿਰ ਜਿਸ ਤਰ੍ਹਾਂ ਲੋਕਾਂ ਨੇ ਬਦਲਾਅ ਕੀਤਾ ਸੀ, ਝਾੜੂ ਨੂੰ ਅੱਗੇ ਲੈ ਕੇ ਆਏ ਸੀ, ਜਿਹੜੇ ਕਿ ਝਾੜੂ ਦੇ ਐਮਐਲਏ ਬਣੇ ਨੇ, ਲੋਕ ਉਹਨਾਂ ਨੂੰ ਸ਼ਕਲ ਤੱਕ ਨਹੀਂ ਵੇਖੀ ਸੀ, ਲੋਕਾਂ ਨੇ ਜਾਣਦੇ ਤੱਕ ਨਹੀਂ ਸੀ ਕਿ ਇਹ ਬੰਦਾ ਕਿਸ ਤਰ੍ਹਾਂ ਦਾ ਹੈ। ਸਿਰਫ ਤੇ ਸਿਰਫ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਫੇਸ ਨੂੰ ਵੋਟ ਪਾਈ ਸੀ। ਪਰ ਹੁਣ ਹਲਕਿਆਂ ਦੇ ਵਿੱਚ ਉਹ ਐਮਐਲਏ ਸਾਹਮਣੇ ਆ ਰਹੇ ਨੇ, ਉਹ ਵੀ ਕਿਤੇ ਨਾ ਕਿਤੇ ਲੁੱਟਣ ਲੱਗੇ ਹੋਏ ਨੇ। ਸੋ ਪੰਜਾਬ ਦੇ ਵਿੱਚ ਲੋਕਾਂ ਨੂੰ ਜਿਹੜਾ ਦਿਖ ਰਿਹਾ ਭਵਿੱਖ ਕਿ ਇਮਾਨਦਾਰ ਪਾਰਟੀ ਜਿਹੜੀ ਹੋਵੇਗੀ, ਇਮਾਨਦਾਰ ਮੁੱਖ ਮੰਤਰੀ ਬਣੇ ਪੰਜਾਬ ਦਾ, ਉਹ ਬੀਜੇਪੀ ਵਾਲੇ ਪਾਸੇ ਵੀ ਲੋਕ ਕਿਤੇ ਨਾ ਕਿਤੇ ਦੇਖ ਰਹੇ ਨੇ ਕਿ ਕੇਂਦਰ ਦੇ ਵਿੱਚ ਬੀਜੇਪੀ ਸਰਕਾਰ ਹੈ ਔਰ ਜਿਹੜੇ ਵੀ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਉੱਥੇ ਭ੍ਰਿਸ਼ਟਾਚਾਰ ਖਤਮ ਹੈ, ਉੱਥੇ ਭ੍ਰਿਸ਼ਟਾਚਾਰ ਨਹੀਂ ਹੈ। ਸੋ ਬੀਜੇਪੀ ਵੀ ਜੇ ਤੀਹ ਤੋਂ ਪੈਂਤੀ ਸੀਟਾਂ ਜਿੱਤਦੀ ਹੈ, ਕਾਂਗਰਸ ਵੀ ਤੀਹ ਤੋਂ ਪੈਂਤੀ ਸੀਟਾਂ ਜਿੱਤਦੀ ਹੈ, ਅਕਾਲੀ ਦਲ ਜਿਹੜੀ ਹੈ ਦਸ ਤੋਂ ਪੰਦਰਾਂ ਸੀਟਾਂ ਦੇ ਵਿੱਚ ਚੱਲ ਰਿਹਾ ਅੱਜ ਦੇ ਮਾਹੌਲ ਦੇ ਵਿੱਚ, ਤਾਂ ਫਿਰ ਸਰਕਾਰ ਕਿਸੇ ਪਾਰਟੀ ਦੀ ਨਿਰੋਲ ਬਣਨੀ ਸੰਭਵ ਨਹੀਂ, ਜੋ ਕਿ ਉਣਾਹਠ ਸੀਟਾਂ ਦੇ ਨਾਲ ਬਹੁਮਤ ਮਿਲਦਾ ਪੰਜਾਬ ਦੇ ਵਿੱਚ। ਉਣਾਹਠ ਸੀਟਾਂ ਹਰ ਇੱਕ ਪਾਰਟੀ ਲਈ ਬਹੁਤ ਦੂਰ ਨੇ। ਕਾਂਗਰਸ ਪਾਰਟੀ ਦਾ ਦੋ ਹਜ਼ਾਰ ਸਤਾਈ ਦੇ ਵਿੱਚ ਉਸ ਤੋਂ ਪਹਿਲਾਂ ਅਜੇ ਡੇਢ ਸਾਲ ਪਿਆ, ਡੇਢ ਸਾਲ ਦੇ ਵਿੱਚ ਜੇ ਕਾਂਗਰਸ ਪਾਰਟੀ ਆਪਣੇ ਆਪ ਵਿੱਚ ਸੁਧਾਰ ਕਰਦੀ ਹੈ ਤਾਂ ਹੋ ਸਕਦਾ ਕਾਂਗਰਸ ਪਾਰਟੀ ਵੀ ਇਸ ਦੌੜ ਵਿੱਚ ਆ ਜਾਵੇ, ਲੇਕਿਨ ਬੀਜੇਪੀ ਲਗਾਤਾਰ ਆਪਣੇ ਵਿੱਚ ਸੁਧਾਰ ਕਰ ਰਹੀ ਹੈ ਔਰ ਇਸ ਦੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਲੋਕ ਮਾਝੇ ਵਾਲੇ ਪਾਸੋਂ ਦੇਖ ਰਹੇ ਨੇ, ਉਹਨਾਂ ਦੇ ਵਿੱਚ ਜਿਹੜਾ ਕਿ ਉਹਨਾਂ ਨੂੰ ਅਗਲਾ ਪੰਜਾਬ ਦਾ ਸੀਐਮ ਚਿਹਰੇ ਦੇ ਰੂਪ ਵਿੱਚ ਦੇਖਿਆ ਜਾ ਰਿਹਾ ਹੈ।
ਗੱਠਜੋੜ ਕਿਸੇ ਪਾਰਟੀ ਦਾ ਨਹੀਂ ਹੁੰਦਾ ਤਾਂ ਕਿਸੇ ਪਾਰਟੀ ਦੀ ਨਿਰੋਲ ਸਰਕਾਰ ਬਣਨੀ ਮੁਸ਼ਕਲ ਹੈ। ਗੱਠਜੋੜ ਹੁੰਦਾ ਹੈ ਤਾਂ ਫਿਰ ਕੋਈ ਕਿਹੜੀ ਪਾਰਟੀ ਦਾ ਨਾਲ ਗੱਠਜੋੜ ਹੋਵੇਗਾ, ਉਹ ਪਾਰਟੀਆਂ ਫਿਰ ਆਪਸ ਸਰਕਾਰ ਸਰਕਾਰ ਬਣਾ ਸਕਦੀਆਂ ਨੇ, ਉਣਾਹਠ ਦਾ ਅੰਕੜਾ ਪਾਰ ਕਰ ਸਕਦੀਆਂ ਨੇ। ਅੱਜ ਦੀ ਸਥਿਤੀ ਵਿੱਚ ਉਣਾਹਠ ਅੰਕੜਾ ਕਿਸੇ ਵੀ ਪਾਰਟੀ ਲਈ ਦੂਰ ਹੈ।